ਮੈਂ ਵੀਰ ਜੀ ਇੱਥੇ 40 ਸਾਲ ਮੇਰੀ ਏਜ ਹੋ ਚਲੀ, ਮੈਂ ਇਹ ਪਿੰਡ ਦਾ ਵਿਕਾਸ ਨਹੀਂ ਵੇਖਿਆ। ਵੀ ਪਿੰਡ ਦਾ ਮੇਨ ਮੁੱਦਾ ਵੀ ਪਾਣੀ ਨਿਕਲਿਆ ਹੋਵੇ। ਸਾਡਾ ਮੇਨ ਮੁੱਦਾ ਇਹ ਪਿੰਡ ਦੇ ਪਾਣੀ ਦੇ ਵਿਕਾਸ ਦਾ ਤੱਕ ਆ ਵੀ ਇਹ ਵਿਕਾਸ ਸਾਡਾ ਨਾਲਾ ਨਿਕਲ ਜੇ। ਹੁਣ ਮੈਂ ਮੁੱਦਾ ਇਸ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਵੀ ਨਾ ਤੇ ਮੈਂ ਕਾਂਗਰਸੀ ਆ, ਨਾ ਮੈਂ ਅਕਾਲੀ ਦਲ ਆ, ਨਾ ਮੈਂ ਆਮ ਆਦਮੀ ਪਾਰਟੀ ਦਾ ਵਾਂ। ਮੈਂ ਤੇ ਐਮਐਲਏ ਤੱਕ ਇਹੋ ਬੋਲਦਾ, ਐਮਐਲਏ ਸਾਹਿਬ ਮੇਰੇ ਪਿੰਡ ਦਾ ਵਿਕਾਸ ਕਰੇ, ਮੈਂ ਐਮਐਲਏ ਨਾਲ ਤੁਰਨ ਨੂੰ ਤਿਆਰ।
ਠੀਕ ਠਾਕ, ਮੇਰੇ ਨਾਲ ਚਲੋ, ਤੁਹਾਨੂੰ ਪਿੰਡ ਦਾ ਵਿਕਾਸ ਵਿਖਾਉਣਾ। ਕੱਲੀ ਕੱਲੀ ਗਲੀ, ਕੱਲੀ ਕੱਲੀ ਨਾ ਕੋਈ ਦਾ ਨਾਲੀ ਬਣੀ ਆ, ਠੀਕ ਹੈ ਨਾ? ਜਿੰਨੇ ਪੈਸੇ ਸਰਕਾਰ ਨੇ ਦਿੱਤੇ ਓਨੇ ਲੱਗੇ ਆ।
ਬਹੁਤ ਮਾੜੀ ਗੱਲ ਆ ਜੀ। ਇਹਦੇ ਵਿੱਚ ਵੀ ਜੀ ਵੇਖੋ, ਇਹ ਜਿਹੜਾ ਨਰਕ ਆ ਨਾ, ਇਹ ਨਰਕ ਨਿਰੇ ਆਦਮੀਆਂ ਵਾਸਤੇ ਨਹੀਂ। ਜੇ ਕੱਲ ਨੂੰ ਅਖੰਡ ਪਾਠ ਕਰਾਉਣਾ, ਖੁਸ਼ੀ ਗਮੀ ਆਈ ਰਹਿੰਦੀ ਆ ਤੇ ਮਹਾਰਾਜ ਦਾ ਸਰੂਪ ਵੀ ਲੰਘਣਾ ਵਾ।
ਆਈ ਰਹਿੰਦੀ ਆਈ। ਹਾਂਜੀ ਹਾਂਜੀ।
ਤੇ ਮਹਾਰਾਜ ਦਾ ਸਰੂਪ ਵਾਸਤੇ ਵੇਖੋ ਕਿੱਡੀ ਵੱਡੀ ਗਲਤੀ ਆ, ਕਿੱਡਾ ਵੱਡੀ ਕਮੀ ਸਾਡੀ ਜਨਤਾ ਦੇ ਵਿੱਚ।
ਮੈਂ ਵੀਰ ਜੀ ਇੱਥੇ 40 ਸਾਲ ਮੇਰੀ ਏਜ ਹੋ ਚਲੀ, ਮੈਂ ਇਹ ਪਿੰਡ ਦਾ ਵਿਕਾਸ ਨਹੀਂ ਵੇਖਿਆ। ਵੀ ਪਿੰਡ ਦਾ ਮੇਨ ਮੁੱਦਾ ਵੀ ਪਾਣੀ ਨਿਕਲਿਆ ਹੋਵੇ। ਸਾਡਾ ਮੇਨ ਮੁੱਦਾ ਇਹ ਪਿੰਡ ਦੇ ਪਾਣੀ ਦੇ ਵਿਕਾਸ ਦਾ ਤੱਕ ਆ ਵੀ ਇਹ ਵਿਕਾਸ ਸਾਡਾ ਨਾਲਾ ਨਿਕਲ ਜੇ। ਇਹ ਬਾਬੇ ਸਰਜਨ ਸਾਹਿਬ ਨੂੰ ਸੰਗਤ ਜਿਹੜੀ ਸਵੇਰੇ ਜਾਂਦੀ ਆ ਵੀਰ ਜੀ, ਉਹਨਾਂ ਦੀਆਂ ਹੱਥਾਂ 'ਚ ਚੱਪਲਾਂ ਹੁੰਦੀਆਂ, ਬੀਬੀਆਂ ਦੇ ਹੱਥ 'ਚ ਡੋਲੂ ਹੁੰਦਾ ਜਿਹੜਾ ਘਰੋਂ ਆਟਾ ਲੈ ਕੇ ਜਾਂਦੀਆਂ ਵਿਚਾਰੀਆਂ, ਇੱਥੇ ਤੋਂ ਤੱਕ ਉਹਨਾਂ ਪਹੁੰਚੇ ਟੰਗੇ ਹੁੰਦੇ ਆ। ਰੱਬ ਨਾ ਕਰੇ ਕੱਲ ਨੂੰ ਕੋਈ ਭਾਣਾ ਵਰਤ ਜੇ, ਕੋਈ ਸੱਪ ਲੜ ਜੇ, ਕੋਈ ਜ਼ਹਿਰੀਲਾ ਕੁਝ ਵੀ ਹੋ ਜੇ, ਨੇੜੇ ਸਵੇਰੇ ਤੁਹਾਨੂੰ ਪਤਾ 4 ਵਜੇ ਹਨੇਰਾ ਹੀ ਹੁੰਦਾ, ਤੇ ਉਹਦਾ ਕੌਣ ਜ਼ਿੰਮੇਵਾਰ ਹੋਊਗਾ? ਪਿੰਡ ਦਾ ਸਰਪੰਚਾਂ ਨੂੰ ਮਨਦੀਪ ਸਿੰਘ ਆ, ਫੁੱਲ ਸਹਿਯੋਗ ਮੇਰਾ ਵੀਰ ਦਿੰਦਾ ਵਾ, ਹਮੇਸ਼ਾ ਹੀ ਦਿੰਦਾ ਵਾ। ਤੇ ਆਪਾਂ ਹੁਣ ਮੈਂ ਮੁੱਦਾ ਇਸ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਵੀ ਨਾ ਤੇ ਮੈਂ ਕਾਂਗਰਸੀ ਆ, ਨਾ ਮੈਂ ਅਕਾਲੀ ਦਲ ਆ, ਨਾ ਮੈਂ ਆਮ ਆਦਮੀ ਪਾਰਟੀ ਦਾ ਵਾਂ। ਮੈਂ ਤੇ ਐਮਐਲਏ ਤੱਕ ਇਹੋ ਬੋਲਦਾ, ਐਮਐਲਏ ਸਾਹਿਬ ਮੇਰੇ ਪਿੰਡ ਦਾ ਵਿਕਾਸ ਕਰੇ, ਮੈਂ ਐਮਐਲਏ ਨਾਲ ਤੁਰਨ ਨੂੰ ਤਿਆਰ, ਕਿਉਂਕਿ ਐਮਐਲਏ ਵੀ ਫੌਜ 'ਚ ਹੀ ਰਿਹਾ ਰਣਜਿੰਦਰ ਸਿੰਘ ਲਾਲਪੁਰਾ ਸਾਹਿਬ, ਮੈਂ ਉਹਦੇ ਨਾਲ ਨੌਕਰੀ ਵੀ ਕੀਤੀ ਹੈ ਲਾਲਪੁਰਾ ਸਾਹਿਬ। ਹੋਰ ਦੱਸੋ, ਅਸੀਂ ਇਕੱਠੇ ਨੌਕਰੀ ਵੀ ਕੀਤੀ, ਜੌਬ ਵੀ ਕੀਤੀ ਆ। ਉਹ ਪਹਿਲਾਂ ਆ ਕੇ, ਮੈਂ ਥੋੜਾ ਜਿਹਾ ਹੁਣ ਪੈਨਸ਼ਨ ਆਇਆ ਵਾਂ। ਅਸੀਂ ਤੇ ਇਹੋ ਪਿੰਡ ਦੀ ਵਿਕਾਸ ਸੰਗਤ ਨੂੰ ਦੱਸਦੇ ਇੱਥੇ ਵੀਰ ਜੀ ਵੀ ਕੱਲ ਨੂੰ ਰੱਬ ਨਾ ਕਰੇ ਸੁਬਾਹ ਮਹਾਰਾਜ ਦਾ ਸਰੂਪ ਹੀ ਲੈ ਕੇ ਜਾਣਾ ਪੈਂਦਾ ਵਾ। ਵੀ ਵੇਖੋ ਕਿੰਨੀ ਸ਼ਰਮ ਵਾਲੀ ਗੱਲ ਆ।
ਪਾਈਪਲਾਈਨ ਚੱਲਣ ਦੀ ਚੰਗੀ ਭਲੀ, ਲਿਫਾਫਿਆਂ ਕਰਕੇ ਬੰਦ ਹੋਈ ਆ, ਠੀਕ ਹੈ ਨਾ? ਜਿਹੜੇ ਇੱਧਰ ਵੀ ਲਿਫਾਫੇ ਪਏ ਤੇ ਉੱਧਰ ਵੀ ਪਏ ਆ, ਇਹ ਨੇਰੀ ਨਾਲ ਵੀ ਉੱਡ ਕੇ ਆ ਜਾਂਦੇ ਆ, ਉਹ ਘਰਾਂ ਵਾਲਿਆਂ ਦੇ ਆ ਜਾਂਦੇ ਆ। ਗੱਲ ਕੋਈ ਨਹੀਂ, ਪਿੰਡ ਵਾਲੇ ਵੀ ਸਾਥ ਦਿੰਦੇ, ਬਾਕੀ ਇਹ ਆ ਸਾਥ ਚਾਹੁੰਦੇ ਉਹ ਸਾਡਾ ਕੋਈ ਜਾਣ ਕੇ ਕਰ ਜੇ।
ਮਤਲਬ ਤੁਹਾਡੇ ਮੰਡੀ ਬੋਰਡ ਦੇ ਅਧੀਨ ਆ ਇਹਦਾ ਕੰਮ ਜਿਹੜਾ ਮੰਡੀ ਬੋਰਡ ਨੇ ਬਾਕੀ ਪਿੰਡ ਦਾ ਵਿਕਾਸ ਜਿਹੜਾ ਉਹ ਠੀਕ ਠਾਕ ਆ?
ਮੰਡੀ ਬੋਰਡ ਨੇ ਕਰਨਾ ਜੀ ਇਹਦਾ ਕੰਮ। ਬਿਲਕੁਲ ਠੀਕ ਠਾਕ, ਮੇਰੇ ਨਾਲ ਚਲੋ, ਤੁਹਾਨੂੰ ਪਿੰਡ ਦਾ ਵਿਕਾਸ ਵਿਖਾਉਣਾ। ਕੱਲੀ ਕੱਲੀ ਗਲੀ, ਕੱਲੀ ਕੱਲੀ ਨਾ ਕੋਈ ਦਾ ਨਾਲੀ ਬਣੀ ਆ, ਠੀਕ ਹੈ ਨਾ? ਜਿੰਨੇ ਪੈਸੇ ਸਰਕਾਰ ਨੇ ਦਿੱਤੇ ਓਨੇ ਲੱਗੇ ਆ।
ਵਾਹਿਗੁਰੂ ਜੀ, ਮੇਰੇ ਕੋਲ ਨਾ ਇੱਕ ਨਹੀਂ ਸੰਗਤ ਇੱਕ ਨਹੀਂ ਇਕੱਠੀ ਹੋ ਕੇ ਗਈ ਸੀ ਵੀ ਆ ਇਹਦਾ ਕੋਈ ਹੱਲ ਕੀਤਾ ਜਾਵੇ।
ਹਾਂਜੀ। ਹੱਲ ਕਰੋ।
ਮੁੜ ਕੇ ਇਹਨਾਂ ਦਾ ਹੀ ਸਿੰਘ ਗਿਆ ਕਿ ਕਹਿੰਦੇ ਰੁਕ ਜਾਓ ਬਾਬਾ ਜੀ, ਹੁਣ ਸੈਂਤ ਸਰਕਾਰ ਕਰ ਦੇਣ ਲੱਗੀ ਆ।
ਕਰ ਦੇਣ ਲੱਗੀ। ਹਾਂਜੀ ਹਾਂਜੀ।
ਤੇ ਜੇ ਅੱਜ ਮੈਨੂੰ ਇਹ ਆ ਹੁਕਮ ਲਾਉਂਦੀ ਸੰਗਤ, ਅਸੀਂ ਉੱਚਾ ਕਰ ਦਿੰਦੇ।
ਹਾਂਜੀ ਹਾਂਜੀ, ਬਹੁਤ ਉੱਚਾ ਕਰ ਦਿੰਦੇ ਬਾਬਾ।
ਅਸੀਂ ਤੇ ਇਹੀ ਆ ਕਿ ਸੇਵਾ ਤੁਹਾਡਾ ਕੰਮ ਸੇਵਾ ਕਰਨੀ ਗੁਰੂ ਘਰ ਦੀ, ਰਾਹ ਰਸਤੇ ਬਣਾਉਣੇ, ਰਾਹ ਉੱਚੇ ਕਰਨੇ, ਪੁਲ ਬੰਨਣੇ, ਗੁਰੂ ਘਰ ਦੀ ਕੋਈ ਵੀ ਕਾਰ ਸੇਵਾ, ਸਾਂਝਾ ਕੰਮ ਸੰਸਥਾ ਦਾ ਕੋਈ ਵੀ ਹੋਵੇ,
ਹਾਂਜੀ ਹਾਂਜੀ। ਹੜ੍ਹ ਪੀੜਤਾਂ 'ਚ ਬਾਬੇ ਦਾ ਬਹੁਤ ਸਹਿਯੋਗ ਆ।
ਜੇ ਜੇ ਦੇਖੀਏ ਕਿਸਾਨੀ ਅੰਦੋਲਨ ਦੇ ਵਿੱਚ ਵੀ ਤੁਸੀਂ ਬੜਾ ਵੱਧ ਚੜ ਕੇ ਜਿਹੜਾ ਵਾ ਉਹ ਸਾਥ ਦਿੱਤਾ, ਤੁਹਾਡੇ ਇੱਕ ਸਿੰਘ ਨੂੰ ਜਿਹੜੀ ਆ ਗੋਲੀ ਵੀ ਲੱਗੀ
ਸਾਡੀ ਡਿਊਟੀ ਆ। ਗੋਲੀ ਵੀ ਲੱਗੀ ਆ,
ਹੜ੍ਹ ਪੀੜਤਾਂ 'ਚ ਵੀ ਬਾਬੇ ਦਾ ਬਹੁਤ ਸਹਿਯੋਗ ਸੀ।
ਸੀ। ਅੱਜ ਦੇਖਿਆ ਕਿ ਗੁਰੂ ਘਰ ਦਾ ਗ੍ਰੰਥੀ ਜਿਹੜਾ ਇੱਕ ਪਾਣੀ ਵਿੱਚ ਦੀ ਜਿਹੜਾ ਵਾ ਉਹ ਲੰਘ ਰਿਹਾ ਸੀ,
ਗਾਜੀ ਸਿੰਘ ਆਪਣਾ
ਲੰਘਦਾ।
ਬੜੀ ਸ਼ਰਮ ਵਾਲੀ ਗੱਲ ਆ, ਕਿਸ ਤਰ੍ਹਾਂ ਦੇਖਦੇ?
ਪਾਣੀ ਵਿੱਚੋਂ ਲੰਘ ਰਿਹਾ।
ਬਹੁਤ ਮਾੜੀ ਗੱਲ ਆ ਜੀ। ਇਹਦੇ ਵਿੱਚ ਵੀ ਜੀ ਵੇਖੋ, ਇਹ ਜਿਹੜਾ ਨਰਕ ਆ ਨਾ, ਇਹ ਨਰਕ ਨਿਰੇ ਆਦਮੀਆਂ ਵਾਸਤੇ ਨਹੀਂ, ਜੇ ਕੱਲ ਨੂੰ ਅਖੰਡ ਪਾਠ ਕਰਾਉਣਾ, ਖੁਸ਼ੀ ਗਮੀ ਆਈ ਰਹਿੰਦੀ ਆ ਤੇ ਮਹਾਰਾਜ ਦਾ ਸਰੂਪ ਵੀ ਲੰਘਣਾ ਵਾ।
ਆਈ ਰਹਿੰਦੀ ਆਈ। ਹਾਂਜੀ ਹਾਂਜੀ।
ਤੇ ਮਹਾਰਾਜ ਦਾ ਸਰੂਪ ਵਾਸਤੇ ਵੇਖੋ ਕਿੱਡੀ ਵੱਡੀ ਗਲਤੀ ਆ, ਕਿੱਡਾ ਵੱਡੀ ਕਮੀ ਸਾਡੀ ਜਨਤਾ ਦੇ ਵਿੱਚ, ਅਸੀਂ ਜਿਹੜੇ ਆਵਾਜ਼ ਨਹੀਂ ਉਠਾਉਂਦੇ।
ਆਵਾਜ਼ ਨਹੀਂ ਤਾਂ
ਚਲੋ ਜੇ ਜਨਤਾ ਕਵੇ ਅੱਜ ਤਾਂ ਅਸੀਂ ਗੁਰੂ ਘਰ ਵੱਲੋਂ ਤੁਹਾਡਾ ਸੰਗਤ ਦਾ ਦਿੱਤੀ ਮਾਇਆ ਲਾਉਣੀ ਅਸੀਂ, ਤੇ ਅਸੀਂ ਮਾਇਆ ਲਾ ਦਿੰਦੇ, ਅਸੀਂ ਮੈਂ ਰਾਹ ਉੱਚਾ ਕਰ ਦਿੰਦੇ, ਰਾਹ ਉੱਚਾ ਕਰ ਦਿੰਦੇ।
ਮਾਇਆ ਲਾਉਣੀ ਆ। ਮੇਨ ਗੱਲ ਹੈ।